ਐਨਐਫਐਲ ਰੋਡ ਤੋਂ 25 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰ ਕੀਤਾ ਗਿਆ ਬੰਦ ਹਵਾਲਾਤ। ਐਸਐਚਓ ਵੱਲੋਂ ਦਿੱਤੀ ਗਈ ਜਾਣਕਾਰੀ, ਇੱਕ ਦਿਨ ਦਾ ਕੀਤਾ ਗਿਆ ਰਿਮਾਂਡ ਹਾਸਲ। ਐਤਵਾਰ ਨੂੰ 4:30 ਵਜੇ ਦੇ ਲਗਭਗ ਐਸਐਚਓ ਥਰਮਲ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਐਨਐਫਐਲ ਰੋਡ ਤੋਂ ਇੱਕ ਵਿਅਕਤੀ ਨੂੰ 25 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ ਅਤੇ ਅੱਜ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਇਹ ਵੀ ਦੱਸਿਆ ਕਿ ਹੁਣ ਇਸ ਦੇ ਆਪਣਾ ਫਾਰਵਰਡ ਅਤੇ ਬੈਕਵਰਡ ਲਿੰਕ ਦੀ ਸਾਡੇ ਵੱਲੋਂ ਜਾਣਕਾਰੀ ਹਾਸਲ ਕੀਤੀ ਜਾਵੇਗੀ ਤੇ ਇਸ ਤੋਂ ਰਿਮਾਂਡ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਪੁੱਛਗਿੱਛ ਕੀਤੀ ਜਾਵੇਗੀ। ਇਹ ਆਪ ਵੀ ਨਸ਼ਾ ਕਰਨ ਦਾ ਆਦੀ ਹੈ ਤੇ ਇਹ ਅੱਗੇ ਵੇਚਣ ਵਾਸਤੇ ਇਹ ਜਿਹੜਾ ਨਸ਼ਾ ਉਹ ਲੈ ਕੇ ਆਇਆ ਸੀ। ਇਸ ਨੂੰ ਹੁਣ ਇਹਨਾਂ ਵੱਲੋਂ ਗ੍ਰਿਫਤਾਰ ਕਰਕੇ ਅੱਜ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਸਰ, ਕੀ ਨਾਮ ਹੈ ਤੇ ਕਿਹੜਾ?
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਾਣਾ ਥਰਮਲ। ਇਹ ਜੀ ਮਾਨਯੋਗ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਸੰਦੀਪ ਸਿੰਘ ਉਰਫ ਕਾਕਾ ਪੁੱਤਰ ਗੁਰਬਚਨ ਸਿੰਘ ਨਾਂ ਦਾ ਵਿਅਕਤੀ 25 ਗ੍ਰਾਮ ਹੈਰੋਇਨ ਚਿੱਟਾ ਸਮੇਤ ਕਾਬੂ ਕੀਤਾ।
ਕਿੱਥੋਂ ਫੜਿਆ ਤੇ ਪੀਣ ਵਾਸਤੇ ਲਿਆਂਦਾ ਸੀ ਜਾਂ ਵੇਚਣ?
ਇਹ ਜੀ ਅਸੀਂ ਐਨਐਫਐਲ ਰੋਡ ਉੱਥੋਂ ਇਹਨੂੰ ਕਾਬੂ ਕੀਤਾ ਤੇ ਇਹ ਗਾਂਹ ਕੁਛ ਪੀਣ ਵਾਸਤੇ, ਗਾਂਹ ਵੇਚਣ ਵਾਸਤੇ ਵੀ ਲੈ ਕੇ ਆਇਆ ਸੀ।
ਹੋਰ ਵੀ ਇਹਦੇ ਤੇ ਕੋਈ ਮਾਮਲੇ ਦਰਜ?
ਹੋਰ ਇਹ ਤੇ ਪਹਿਲਾਂ ਦੋ ਮਾਮਲੇ ਦਰਜ ਹੈ।
ਕਾਹਦੇ ਕਾਹਦੇ?
ਉਹ ਇੱਕ ਤਾਂ ਹੈਗੇ ਆ ਕੋਈ 458 ਆਈਪੀਸੀ ਵਗੈਰਾ ਤੇ ਇੱਕ 21 ਬੀ ਦੇ ਆ, ਆਪਣੇ ਹੈਰੋਇਨ ਵਗੈਰਾ ਨਾਲ ਸੰਬੰਧਿਤ ਹੀ ਆ, ਐਨਡੀਪੀਐਸ ਐਕਟ ਦਾ।
ਇਹ ਕਰਦਾ ਕੀ ਹੈ ਵੈਸੇ?
ਇਹ ਕੰਮ ਬਸ ਮਿਹਨਤ ਮਜ਼ਦੂਰੀ ਕਰਦਾ। ਹਾਂ, ਮਿਹਨਤ ਮਜ਼ਦੂਰੀ ਕਰਦਾ।
ਤੇ ਇਹ ਕਿੱਥੋਂ ਲੈ ਕੇ ਆਉਂਦਾ ਜਾਂ ਕਿੱਥੇ ਕਿਸ ਨੂੰ ਵੇਚਦਾ, ਉਹਦੇ ਬਾਰੇ ਵੀ?
ਹਾਂਜੀ, ਉਹਦੇ ਬਾਰੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੋਈ ਬੈਕਵਰਡ ਲਿੰਕ, ਫਾਰਵਰਡ ਲਿੰਕ, ਉਹ ਅਸੀਂ ਪੁਲਿਸ ਰਿਮਾਂਡ ਲਿਆ ਇਹਦਾ। ਹਾਂ, ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਟੋਟਲੀ ਚੰਗੀ ਤਰ੍ਹਾਂ।
ਕੀ ਕਹਿਣਾ ਚਾਹੁੰਦੇ ਜਿਹੜੇ ਨਸ਼ਾ ਤਸਕਰ ਆ, ਲਗਾਤਾਰ ਮਾਮਲੇ ਵੀ ਦਰਜ ਕੀਤੇ ਜਾਂਦੇ, ਫੜੇ ਵੀ ਜਾਂਦੇ ਆ, ਕੀ ਕਹਿਣਾ ਚਾਹੁੰਦੇ?
ਜੀ, ਨਸ਼ਾ ਤਸਕਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਨਹੀਂ ਅਸੀਂ ਬਖਸ਼ਣਾ। ਜੋ ਵੀ ਇਹੋ ਜਿਹਾ ਕੰਮ ਕਰਦਾ, ਉਹ ਆਪਦਾ ਤੁਰੰਤ ਬੰਦ ਕਰ ਦੇ, ਜਾਂ ਜੇ ਕੋਈ ਪੀਣ ਦਾ ਆਦੀ ਆ, ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਪਦਾ ਭਰਤੀ ਹੋਵੇ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਜੋ ਵੀ ਨਸ਼ਾ ਵੇਚਦਾ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ।
ਜੇ ਕੋਈ ਜਾਣਕਾਰੀ ਦੇਣਾ ਚਾਹੁੰਦਾ, ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂਜੀ, ਜਾਣਕਾਰੀ ਕੋਈ ਵੀ ਦੇਣਾ ਚਾਹੁੰਦਾ, ਉਹ ਸਾਡੇ ਨਾਲ ਸਿੱਧਾ ਸੰਪਰਕ ਜਾਂ ਬਾਈ ਫੋਨ ਜਾਂ ਦਫ਼ਤਰ ਆ ਕੇ 24 ਘੰਟੇ ਜਦੋਂ ਮਰਜ਼ੀ ਮਿਲ ਸਕਦਾ ਤੇ ਉਹਦੀ ਅਸੀਂ ਜਾਣਕਾਰੀ ਗੁਪਤ ਰੱਖੀ ਜਾਊਗੀ, ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ।